ਅ, ਮੇਰਾ ਨਾਮ ਜਪਜੀਤ ਕੌਰ ਹੈ। ਜਿਹੜਾ ਸਾਰਾ ਹੀ ਕ੍ਰੈਡਿਟ ਆ, ਉਹ ਸਾਡੇ ਸਕੂਲ, ਸਾਡੇ ਪੈਰੈਂਟਸ, ਸਾਡੇ ਟੀਚਰਸ ਨੂੰ ਜਾਂਦਾ ਆ, ਜਿਹੜੇ ਕਿ ਬਹੁਤ ਹੀ ਉਹ ਪੇਪਰਸ ਤੋਂ ਬਹੁਤ ਪਹਿਲਾਂ ਦੇ ਬਹੁਤ ਹਾਰਡ ਵਰਕ ਕਰ ਰਹੇ ਨੇ ਤਾਂ ਕਿ ਸਾਡਾ ਰਿਜ਼ਲਟ ਬਹੁਤ ਵਧੀਆ ਆ ਸਕਣ। ਸਾਡੇ ਪੈਰੈਂਟਸ ਨੇ ਸਾਨੂੰ ਆਲਵੇਜ਼ ਸਪੋਰਟ ਕੀਤਾ ਆ ਸਾਡੇ ਰਿਜ਼ਲਟਸ ਵਾਸਤੇ। And last but not least, ਜਿਹੜਾ ਅ, ਪਰਮਾਤਮਾ ਆ, ਉਸ ਗੋਡ ਨੇ ਦੀ ਬਲੇਸਿੰਗਸ ਦੇ ਬਿਨਾਂ ਨਥਿੰਗ is possible. ਉਹਨਾਂ ਦੀ ਬਲੇਸਿੰਗਸ ਨਾਲ ਹੀ ਸਾਰਾ ਕੁਝ ਹੋਇਆ ਆ। Thank you.
ਕਿੰਨੇ ਪਰਸੈਂਟ ਤੁਹਾਡੇ ਨੰਬਰ ਸੀ?
ਅਠਾਨਵੇਂ ਪੁਆਇੰਟ ਚਾਰ।
ਕਿੰਨੀ ਕੁ ਵੱਡੀ ਮਾਣ ਦੀ ਗੱਲ ਹੈ ਸਕੂਲ ਜਾਂ ਪੇਰੈਂਟਸ ਲਈ?
ਜੀ।
ਕਿੰਨਾ ਗੌਰ ਕਰਦੇ ਆਪਣੇ ਆਪ ਤੇ ਇਸ ਤਰ੍ਹਾਂ ਨੰਬਰ?
ਜੀ, ਇੱਕ ਸਟਾਰਟਿੰਗ ਹੈ, ਅੱਗੇ ਕੰਪੀਟੀਸ਼ਨ ਸਟਾਰਟ ਹੋਇਆ ਹੈ ਐਂਡ ਅਸੀਂ ਵਿਸ਼ ਕਰਦੇ ਹਾਂ ਕਿ ਅਸੀਂ ਫਿਊਚਰ 'ਚ ਵੀ ਇਸ ਤਰ੍ਹਾਂ ਹੀ ਵਧੀਆ ਪਾਰਟਿਸਿਪੇਟ ਕਰੀਏ।
ਨੈਕਸਟ ਪਲੈਨਿੰਗ ਕੀ ਹੋਏਗੀ ਤੁਹਾਡੀ ਫਿਊਚਰ ਸਟੱਡੀ ਨੂੰ?
ਨੈਕਸਟ ਅਸੀਂ ਕੰਪੀਟੀਟਿਵ ਐਗਜ਼ਾਮਸ ਵੱਲ ਪ੍ਰੈਪਰੇਸ਼ਨ ਕਰਦੇ ਪਏ ਹਾਂ ਨੀਟ ਵਾਸਤੇ। ਐਂਡ ਮੇਰਾ ਨਾਮ ਜਪਜੀਤ ਕੌਰ ਹੈ। ਜਿਹੜਾ ਸਾਰਾ ਹੀ ਕ੍ਰੈਡਿਟ ਆ, ਉਹ ਸਾਡੇ ਸਕੂਲ, ਸਾਡੇ ਪੈਰੈਂਟਸ, ਸਾਡੇ ਟੀਚਰਸ ਨੂੰ ਜਾਂਦਾ ਆ, ਜਿਹੜੇ ਕਿ ਬਹੁਤ ਹੀ ਉਹ ਪੇਪਰਸ ਤੋਂ ਬਹੁਤ ਪਹਿਲਾਂ ਦੇ ਬਹੁਤ ਹਾਰਡ ਵਰਕ ਕਰ ਰਹੇ ਨੇ ਤਾਂ ਕਿ ਸਾਡਾ ਰਿਜ਼ਲਟ ਬਹੁਤ ਵਧੀਆ ਆ ਸਕਣ। ਸਾਡੇ ਪੈਰੈਂਟਸ ਨੇ ਸਾਨੂੰ ਆਲਵੇਜ਼ ਸਪੋਰਟ ਕੀਤਾ ਆ ਸਾਡੇ ਰਿਜ਼ਲਟਸ ਵਾਸਤੇ। And last but not least, ਜਿਹੜਾ ਅ, ਪਰਮਾਤਮਾ ਆ, ਉਸ ਗੋਡ ਨੇ ਦੀ ਬਲੇਸਿੰਗਸ ਦੇ ਬਿਨਾਂ ਨਥਿੰਗ is possible. ਉਹਨਾਂ ਦੀ ਬਲੇਸਿੰਗਸ ਨਾਲ ਹੀ ਸਾਰਾ ਕੁਝ ਹੋਇਆ ਆ। Thank you.
ਕਿੰਨੇ ਪਰਸੈਂਟ ਤੁਹਾਡੇ ਨੰਬਰ ਸੀ?
ਅਠਾਨਵੇਂ ਪੁਆਇੰਟ ਚਾਰ।
ਕਿੰਨੀ ਕੁ ਵੱਡੀ ਮਾਣ ਦੀ ਗੱਲ ਹੈ ਸਕੂਲ ਜਾਂ ਪੇਰੈਂਟਸ ਲਈ?
ਜੀ।
ਕਿੰਨਾ ਗੌਰ ਕਰਦੇ ਆਪਣੇ ਆਪ ਤੇ ਇਸ ਤਰ੍ਹਾਂ ਨੰਬਰ?
ਜੀ, ਇੱਕ ਸਟਾਰਟਿੰਗ ਹੈ, ਅੱਗੇ ਕੰਪੀਟੀਸ਼ਨ ਸਟਾਰਟ ਹੋਇਆ ਹੈ ਐਂਡ ਅਸੀਂ ਵਿਸ਼ ਕਰਦੇ ਹਾਂ ਕਿ ਅਸੀਂ ਫਿਊਚਰ 'ਚ ਵੀ ਇਸ ਤਰ੍ਹਾਂ ਹੀ ਵਧੀਆ ਪਾਰਟਿਸਿਪੇਟ ਕਰੀਏ।
ਨੈਕਸਟ ਪਲੈਨਿੰਗ ਕੀ ਹੋਏਗੀ ਤੁਹਾਡੀ ਫਿਊਚਰ ਸਟੱਡੀ ਨੂੰ?
ਨੈਕਸਟ ਅਸੀਂ ਕੰਪੀਟੀਟਿਵ ਐਗਜ਼ਾਮਸ ਵੱਲ ਪ੍ਰੈਪਰੇਸ਼ਨ ਕਰਦੇ ਪਏ ਹਾਂ ਨੀਟ ਵਾਸਤੇ। ਐਂਡ।
ਮੇਰਾ ਨਾਮ ਏਕਮਦੀਪ ਸਿੰਘ ਸੀਕਰੀ ਹੈ। ਮੈਂ ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਜੀ ਟੀ ਰੋਡ ਦਾ ਵਿਦਿਆਰਥੀ ਹਾਂ। ਮੇਰੇ ਦਸਵੀਂ ਵਿੱਚ ਨੜਿਨਵੇਂ ਪੁਆਇੰਟ ਛੇ ਪਰਸੈਂਟ ਆਏ ਨੇ। ਮੈਂ ਆਪਣੇ ਸਕੂਲ ਵਿੱਚ ਟੋਪ ਕੀਤਾ ਹੈਗਾ, ਸਿਟੀ ਟੋਪ ਕੀਤਾ ਹੈਗਾ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਰਾ ਇਸ ਦਾ ਸ਼੍ਰੇਅ ਮੈਂ ਆਪਣੇ ਅਧਿਆਪਕਾਂ ਨੂੰ, ਆਪਣੇ ਗੁਰਪ੍ਰੀਤ ਮੈਮ, ਆਪਣੇ ਮੈਥ ਦੇ ਟੀਚਰ ਜਿਹੜੇ ਹੈਗੇ ਨੇ, ਬਾਕੀ ਹੋਰ ਵੀ ਸਬਜੈਕਟ ਦੇ ਜਿਹੜੇ ਟੀਚਰਸ ਹੈਗੇ ਨੇ, ਪ੍ਰਕਾਸ਼ ਮੈਮ, ਆਪਣੇ ਰਵਨੀਤ ਸਰ, ਇਹਨਾਂ ਨੂੰ ਸ਼੍ਰੇਅ ਦਿੰਦਾ ਹਾਂ ਅਤੇ ਆਪਣੇ ਘਰ ਦੇ, ਆਪਣੇ ਮਦਰ ਫਾਦਰ, ਆਪਣੇ ਬ੍ਰਦਰ, ਆਪਣੇ ਗ੍ਰੈਂਡ ਮਦਰ, ਜਿਨ੍ਹਾਂ ਦੀਆਂ ਅਸੀਸਾਂ ਕਰਕੇ ਮੈਂ ਇਸ ਮਤਲਬ ਮੌ ਇਸ ਮੌਕੇ 'ਤੇ ਪਹੁੰਚਿਆ ਹਾਂ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅਤੇ ਮੈਂ ਅੱਗੇ।
ਇੰਜੀਨੀਅਰ ਬਣਨਾ ਚਾਹੁੰਦਾ ਹਾਂ। ਮੈਂ ਨੋਨ ਮੈਡੀਕਲ ਆਪਟ ਕੀਤੀ ਹੈਗੀ ਹੈ ਅਤੇ ਮੈਂ ਕੋਸ਼ਿਸ਼ ਕਰਾਂਗਾ, ਪੂਰੀ ਕੋਸ਼ਿਸ਼ ਕਰਾਂਗਾ ਕਿ ਆਈ I T ਦੇ ਵਿੱਚ ਮੈਂ ਕਰਕੇ ਮੈਂ ਇੰਜੀਨੀਅਰ ਬਣ ਸਕਾਂ। ਧੰਨਵਾਦ।
ਕਿੰਨਾ ਕੁ ਟਫ ਸੀਗਾ ਜੀ ਐਗਜ਼ਾਮ ਦੇ ਵਿੱਚ?
ਐਗਜ਼ਾਮ ਟਫ ਨਹੀਂ ਸੀਗਾ, ਲੇਕਿਨ ਬਸ ਕੰਸਿਸਟੈਂਟ ਰਹਿ ਕੇ ਪੜ੍ਹਿਆ ਜਾਵੇ ਅਤੇ ਪੂਰੀ ਮਿਹਨਤ ਨਾਲ, ਕਿਉਂਕਿ ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈਗਾ। ਮਿਹਨਤ ਕੀਤੀ ਹੈ ਪੂਰੀ ਅਤੇ ਉਹਦਾ ਮਿਲਣਾ ਹੀ ਮਿਲਣਾ। ਜੇ ਤੁਸੀਂ ਮਿਹਨਤ ਨਹੀਂ ਕਰੋਗੇ ਫਿਰ ਹੁੰਦਾ, ਭਾਵੇਂ ਜਿੰਨੇ ਮਰਜ਼ੀ ਸਮਝਦਾਰ ਹੋਵੋ, ਜਿੰਨੇ ਮਰਜ਼ੀ ਅਕਲ ਹੋਵੇ, ਲੇਕਿਨ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ। ਉਹ ਮਿਹਨਤ ਕਰਕੇ ਹੀ, ਜਿਵੇਂ ਮੇਰਾ ਫੇਵਰੇਟ ਸਬਜੈਕਟ, ਫੇਵਰੇਟ ਵਿਸ਼ਾ ਮੈਥ ਹੈਗਾ, ਮੈਥ ਵਿੱਚ ਤਾਂ ਹੁੰਦੀ ਪ੍ਰੈਕ ਪ੍ਰੈਕਟਿਸ ਹੈ। ਮੈਥ ਵਿੱਚ ਸਵਾਲ ਕਰ ਕਰਕੇ ਜਿੰਨੀ ਹੋ ਸਕੇ ਉਨੀ ਪ੍ਰੈਕਟਿਸ ਕਰੋ, ਸਵਾਲ ਕਰੋ ਅਤੇ ਉੱਦਾਂ ਹੀ ਬਾਕੀ ਸਬਜੈਕਟਸ ਵਿੱਚ ਵੀ। ਇੰਗਲਿਸ਼ ਵਿੱਚ ਇੱਕ ਨੰਬਰ ਘੱਟ ਗਿਆ, ਇੰਗਲਿਸ਼ ਵਿੱਚ ਥੋੜ੍ਹੀ ਗ੍ਰਾਮਰ ਵਗੈਰਾ ਵਿੱਚ ਮਿਸਟੇਕਸ ਹੋ ਜਾਂਦੀਆਂ ਨੇ, ਉਹ ਉਹਦਾ ਤਾਂ ਚਲੋ ਕੋਈ ਨਹੀਂ।
ਕਿੰਨੇ ਨੰਬਰ ਆਏ ਤੁਹਾਡੇ ਹਰ ਪੇਪਰ ਦੇ ਵਿੱਚ, ਹਿੰਦੀ, ਪੰਜਾਬੀ, ਇੰਗਲਿਸ਼?
ਮੇਰੇ ਇੰਗਲਿਸ਼ ਵਿੱਚੋਂ ਨੜਿਨਵੇਂ ਨੰਬਰ ਆਏ ਨੇ, ਮੈਥਸ, ਸਾਇੰਸ ਅਤੇ ਪੰਜਾਬੀ ਵਿੱਚੋਂ ਪੂਰੇ ਸੌ ਨੰਬਰ ਆਏ ਨੇ ਅਤੇ ਸੋਸ਼ਲ ਸਾਇੰਸ ਵਿੱਚੋਂ ਵੀ ਨੜਿਨਵੇਂ ਆਏ ਨੇ।
ਬਾਕੀ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਮੈਂ ਬਾਕੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਮਿਹਨਤ ਜ਼ਰੂਰ ਕਰੋ, ਰੱਬ ਮਿਹਨਤ ਦਾ ਜ਼ਰੂਰ ਫਲ ਦਿੰਦਾ ਹੈ। ਜੇ ਅੱਜ ਨਹੀਂ ਤਾਂ ਕੱਲ੍ਹ ਤਾਂ ਪੱਕਾ ਹੀ ਦੇਵੇਗਾ।
ਜੀ ਦੱਸੋ, ਕੀ ਕਹਿਣਾ ਚਾਹੁੰਦੇ ਅੱਜ?
ਹਾਂਜੀ ਪ੍ਰਧਾਨ ਜੀ, ਅੱਜ ਰਿਜ਼ਲਟ ਨਿਕਲਿਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਸੀ ਬੀ ਐਸ ਈ ਦਾ ਟੈਂਥ ਦਾ ਤੇ ਪਲੱਸ ਟੂ ਦਾ ਰਿਜ਼ਲਟ ਨਿਕਲਿਆ, ਜਿਹਦੇ 'ਚ ਦਸਵੀਂ ਜਮਾਤ 'ਚ ਏਕਮਦੀਪ ਸਿੰਘ, ਸ਼੍ਰੀ ਗੁਰੂ ਹਰਕ੍ਰਿ- ਹਰਕ੍ਰਿਸ਼ਨ ਪਬਲਿਕ ਸਕੂਲ ਜੀਟੀ ਰੋਡ ਦਾ ਬੱਚਾ ਪੂਰੇ ਡਿਸਟ੍ਰਿਕਟ ਫਸਟ ਆਇਆ। ਉਹਦੇ ਨੜਿਨਵੇਂ ਪੁਆਇੰਟ ਛੇ ਪਰਸੈਂਟ ਮਾਰਕਸ ਨੇ ਔਰ ਸਾਡਾ ਪਾਸ ਪਰਸੈਂਟ ਸੌ ਪਰਸੈਂਟ ਹੈ, ਦਸਵੀਂ ਦਾ ਵੀ ਤੇ ਬਾਰ੍ਹਵੀਂ ਦਾ ਵੀ। ਸੋ ਬੱਚੇ ਬਹੁਤ ਮਿਹਨਤ ਕਰ ਰਹੇ ਨੇ, ਟੀਚਰਸ ਉਸ ਤੋਂ ਜ਼ਿਆਦਾ ਮਿਹਨਤ ਕਰ ਰਹੇ ਨੇ। ਮੈਂ ਬੱਚਿਆਂ ਨੂੰ, ਟੀਚਰਸ ਨੂੰ ਔਰ ਬੱਚਿਆਂ ਦੇ ਮਦਰ ਫਾਦਰ ਨੂੰ, ਮਾਂ ਪਿਓ ਨੂੰ ਬਹੁਤ ਵਧਾਈ ਦਿੰਦਾ, ਜਿਹੜੇ ਕਿ ਬੱਚਿਆਂ ਨੂੰ ਉਹਨਾਂ ਪੜ੍ਹਾ ਲਿਖਾ ਕੇ, ਮਿਹਨਤ ਕਰਾ ਕੇ ਤੇ ਅ, ਅੱਗੇ ਅੱਗੇ ਜਿਹੜਾ ਅਗਲਾ ਰਾਹ ਹੈ, ਉਹਨੂੰ ਉਹ ਅਗਾਂਹ ਤੋਰਦੇ ਨੇ। ਔਰ ਮੈਂ ਇਹਨਾਂ ਨੂੰ ਬੈਸਟ ਆਫ ਲੱਕ ਕਹਿੰਦਾ ਜ਼ਿੰਦਗੀ ਵਿੱਚ, ਫਿਊਚਰ ਜ਼ਿੰਦਗੀ ਵਿੱਚ ਬੈਸਟ ਆਫ ਲੱਕ ਮੇਰੇ ਪਿਆਰੇ ਬੱਚਿਓ, ਅੱਗੇ ਜਾ ਕੇ ਇਸ ਤੋਂ ਵੀ ਵੱਧ ਤਰੱਕੀ ਕਰੋ।
ਕਿੰਨੀ ਵੱਡੀ ਮਾਣ ਦੀ ਗੱਲ ਹੈ ਸੀਕੇਡੀ ਨੂੰ ਲੈ ਕੇ ਜੀ ਪੂਰੇ?
ਬਹੁਤ ਵੱਡੇ ਮਾਣ ਦੀ ਗੱਲ ਹੈ ਜੀ। ਤੁਹਾਡੇ ਸਕੂਲ ਦਾ ਬੱਚਾ ਟੌਪ ਕਰੇ ਤੇ ਤੁਹਾਡਾ ਮਾਣ ਤੇ ਆਟੋਮੈਟਿਕਲੀ ਵੱਧਦਾ ਹੈ। ਭਾਵੇਂ ਉਹਨਾਂ ਦੇ ਬੱਚਿਆਂ ਦੀ ਮਿਹਨਤ ਆਪਣੀ ਹੁੰਦੀ ਹੈ, ਟੀਚਰਸ ਦੀ ਮਿਹਨਤ ਹੁੰਦੀ ਹੈ, ਪਰ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਜੋ ਸੰਸਥਾ ਹੈ, ਉਹਦਾ ਮਾਣ ਤੇ ਉੱਪਰ ਹੁੰਦਾ ਹੀ ਹੈ ਨਾ ਜੀ। ਸੋ।